ਇੱਥੇ ਜੇ ਕਹਿੰਦੇ ਆ ਬਾਬਾ, ਚੱਲ ਦੇਖਦੇ ਆ ਚੱਲ ਕੇ। ਗੁਰਦੁਆਰੇ ਦੇ ਸਾਹਮਣੇ ਲੱਕੜ ਜਿਹੇ ਵਾਲਾ ਗੇਟ ਕਹਿੰਦਾ ਸਹੀ ਹੋਊਗਾ, ਚੱਲ।
ਵਧੀਆ, ਹੋ ਠੀਕ ਹੈ? ਹੋਰ ਫਿਰ ਤੈਨੂੰ ਬਾਬੇ ਕੋਲੇ ਭੇਜਿਆ ਸੀ ਮੈਂ।
ਬਾਬਾ ਵੀ ਵਧੀਆ ਨਿਸ਼ਾਨੇ ਲਾਏ ਬਾਬੇ ਨੇ ਯਾਰ।
ਅੱਛਾ।
ਗੱਲ ਵਧੀਆ ਰਾਹ ਪਾ।
ਨਾ ਬਾਬਾ ਤਾਂ ਬਾਈ ਹੈਗਾ ਵੀ ਕਰਨੀ ਵਾਲਾ, ਮੰਨ ਗਿਆ ਹੁਣ ਤਾਂ?
ਹਾਂ ਹਾਂ।
ਹੋ ਗਿਆ ਕੰਮ ਤੇਰਾ?
ਹਾਂ ਹਾਂ, ਆਪਣਾ ਕੰਮ ਹੋ ਗਿਆ।
ਠੀਕ ਹੈ, ਤਾਂ ਹੀ ਮੈਂ ਤੈਨੂੰ ਭੇਜਿਆ ਸੀ ਨਾ, ਮੇਰਾ ਵੀ ਅੜਿਆ ਪਿਆ ਕੰਮ ਹੀ ਕੱਢਿਆ ਸੀ ਬਾਬੇ ਨੇ।
ਨਾ ਨਾ, ਪੱਕੇ ਨਿਸ਼ਾਨੇ ਲਾਏ ਯਾਰ ਬਾਬੇ ਨੇ।
ਠੀਕ ਹੈ, ਅੱਛਾ।
ਤੇ ਮੈਂ ਇੱਕ ਬੰਦਾ ਹੋਰ ਵੀ ਭੇਜਿਆ ਸੀ, ਉਹਦਾ ਵੀਜ਼ਾ ਵੂਜ਼ਾ ਨਹੀਂ ਲੱਗਦਾ ਸੀ ਵਿਚਾਰੇ ਦਾ।
ਠੀਕ ਹੈ। ਅੱਛਾ, ਅੜਿਆ ਪਿਆ ਸੀ ਕੰਮ?
ਅੜਿਆ ਪਿਆ ਸੀ ਉਹਦਾ ਕੰਮ।
ਠੀਕ ਹੈ।
ਤੇ ਮੈਂ ਦੱਸ ਪਾਤੀ, ਮੈਂ ਕਿਹਾ ਉਹਦੇ ਬਾਬੇ ਕੋਲੇ ਵਗ ਜਾ ਤੇ ਮੈਂ ਤੇਰਾ ਹੱਲ ਹੋ ਜੂ।
ਹੋ ਜੂ ਉਹਦਾ ਚੱਕਰ। ਕਦੋਂ ਕੁ ਭੇਜਿਆਗਾ?
ਅੱਜ ਹੀ ਭੇਜਿਆ ਸੀ।
ਅੱਜ ਹੀ ਭੇਜਿਆ?
ਹਾਂ।
ਹੁਣੀ?
ਹਾਂ, ਹੁਣੀ ਭੇਜਿਆ।
ਠੀਕ ਹੈ, ਕੋਈ ਗੱਲ ਨਹੀਂ, ਫਿਰ ਬਾਬਾ ਜੀ ਤਾਂ ਬੈਠੇ ਹੀ ਹੋਣਗੇ।
ਹਾਂ ਹਾਂ।
ਕਰ ਦੇਣਗੇ ਹੱਲ। ਚੱਲ ਠੀਕ ਹੈ ਫਿਰ, ਭੇਜਤਾ ਬੰਦਾ, ਕੋਈ ਗੱਲ ਨਹੀਂ, ਹੋ ਜੂ ਕੰਮ ਉਹਦਾ।
ਚੱਲ ਠੀਕ ਹੈ, ਤੇ ਤੂੰ ਗਿਆ ਨਹੀਂ ਬਈ ਹਜੇ?
ਮੈਂ ਤਾਂ ਯਾਰ ਇਹਨਾਂ ਦੇ ਨਾ ਕੰਮ ਹੋ ਗਿਆ ਸੀ, ਰੇਰੂ ਜੀ ਪਾਉਣ ਵਾਲੀ ਪਈ ਸੀ, ਮੈਂ ਕਿਹਾ ਚੱਲ ਡਿਗਾ ਦਿੰਦੇ ਹਾਂ, ਹੁਣ ਆਏ ਤਾਂ ਹੈਗੇ ਆ। ਮੈਂ ਵੀ ਜਾਣਾ ਅੱਜ, ਹੋ ਗਿਆ ਬਸ ਕੰਮ ਨਿਬੜ ਗਿਆ।
ਚਲੋ।
ਬਾਬੇ ਕੋਲੇ ਜਾ ਕੇ ਮੈਂ ਚੱਲਿਆ ਪਿੰਡ ਅੱਜ।
ਚਲ ਠੀਕ ਬਾਈ।
ਠੀਕ। ਕਿਹੜੇ ਲਾਉਂਦਾ ਬਾਬਾ? ਬਾਬਾ ਤਾਂ ਹੀ ਲਾਉਂਦਾ ਕੋਕੇ ਫਿਰ, ਬਣਾਈ ਹੋਈ ਹੈ ਨਾ ਗੱਲ ਸਾਡੀ।
ਆ ਗਿਆ ਚੇਲਿਆ ਫੋਨ।
ਹਾਂ ਬਾਈ। ਹਾਂ ਹਾਂ, ਵਧੀਆ, ਤੂੰ ਦੱਸ।
ਠੀਕ ਹੈ, ਬੰਦਾ ਇੱਕ ਹੋਰ ਭੇਜਤਾ, ਤੁਹਾਡੇ ਕੋਲੇ ਆ ਰਿਹਾ ਹੁਣ।
ਅੱਛਾ।
ਜਿਹੜਾ ਬੰਦਾ ਤੁਹਾਡੇ ਕੋਲ ਪਹਿਲਾਂ ਆਇਆ ਸੀਗਾ।
ਉਹਦੇ ਤਾਂ ਲਾਤੇ ਸੀ ਕੋਕੇ ਸੀ।
ਹਾਂ, ਉਹਦਾ ਮਿੱਤਰ ਹੈਗਾ ਤੇ ਇਹਨੇ ਬਾਹਰ ਜਾਣਾ ਬੰਦੇ ਨੇ।
ਅੱਛਾ।
ਕਿਹੜੇ ਦੇਸ਼ ਜਾਊ, ਕਿਹੜੇ ਦੇਸ਼?
ਕਈ ਏਜੰਟਾਂ ਕੋਲੋਂ ਮੁੜਿਆ, ਇਹਦਾ ਲਵਾ ਦਿਓ ਵੀਜ਼ਾ ਪੱਕਾ।
ਉਹ ਦੇਸ਼ ਦੂਸ਼ ਪਤਾ ਕਿਹੜੇ ਜਾਣਾ?
ਦੇਸ਼ ਦੀ ਤਾਂ ਨਹੀਂ ਮੈਂ ਗੱਲ ਕੀਤੀ, ਪਰ ਤੁਸੀਂ ਕੋਈ ਨਹੀਂ ਪਾ ਦਿਓ ਭੰਬਲ ਭੂਸੇ ਚ, ਫਿਰ ਐਡੀ ਕੀ ਗੱਲ ਆ।
ਅੱਛਾ।
ਉਹ ਭੰਬਲ ਭੂਸੇ ਦਾ ਪਾ ਦਾਂਗੇ।
ਇਹਦਾ ਵੀ ਲਵਾ ਦਿਓ ਢਾਲਾ, ਕੋਈ ਨਹੀਂ।
ਠੀਕ ਆ, ਹੁਣ ਆਉਂਦਾ ਉਹ ਇੱਧਰ?
ਬਸ ਆਉਂਦਾ ਉਹ ਤੁਹਾਡੇ ਕੋਲ 10-15 ਮਿੰਟਾਂ 'ਚ।
ਉਹਦਾ ਵੀਜ਼ਾ ਨਹੀਂ ਲੱਗਦਾ, ਉਹਨੇ ਬਾਹਰ ਜਾਣਾ।
ਹਾਂ, ਉਹਦਾ ਵੀਜ਼ਾ ਨਹੀਂ ਲੱਗ ਰਿਹਾ, ਕਈ ਏਜੰਟਾਂ ਤੋਂ ਧੱਕੇ ਖਾ ਕੇ ਮੁੜਿਆ ਆ।
ਕੋਈ ਨੀ ਫਿਰ, ਹੁਣ ਨਹੀਂ ਖਾਂਦਾ ਧੱਕੇ।
ਠੀਕ ਹੈ।
ਚੱਲ ਠੀਕ ਆ।
ਅਸੀਂ ਲਾਉਣੇ ਆ।
ਓਏ ਐਂ ਕਰ, ਮੇਰੀ ਗੱਲ ਸੁਣ, ਜਾ ਤੇ ਗੇਟ ਤੇ।
ਧੱਕੇ ਤਾਂ ਹੁਣ ਵੀ ਖਾਊਗਾ ਬਾਬਾ ਕਿਹੜਾ।
ਉਹ ਧੱਕੇ ਤੇ ਕੇਰਾਂ ਦਾ।
ਉਹ ਤੂੰ ਮੰਨ ਲਿਆ ਕਰ।
ਉਹ ਬਾਬਾ, ਉਹ ਬਾਬਾ, ਜਰਦਾ ਫਿਰ ਲਾ ਲਈ, ਗਾਹਕ ਆਉਂਦਾ ਗਾਹਕ, ਜਰਦਾ ਉਹ ਲੁਕੋ ਦੇ। ਬਾਬਾ।
ਸੈੱਟ ਹੋ ਜਾ, ਆਪਾਂ ਮੋਬਾਈਲਾਂ ਦੀ ਹੋ ਰਹੀ ਹੈ ਤੈਨੂੰ, ਫੇਰ ਦੇਖ ਲਈ ਮੋਬਾਈਲ।
ਕਣਕਣਾ।
ਆਹ ਦੇਖ, ਦੇਖ ਮਾੜੇ ਵਾਲ ਸੈੱਟ ਹੈ।
ਇੱਥੇ ਜੀ ਦੱਸਿਆ ਸੀ ਲੱਕੜ ਦੇ ਗੇਟ ਆ। ਬੈਠਾ ਬੰਦਾ, ਇਹਨੂੰ ਪੁੱਛਦੇ ਆ। ਹੋਰ ਬਾਈ?
ਠੀਕ ਹੈ ਜੀ।
ਇੱਥੇ ਇੱਕ ਬਾਬਾ ਦੱਸਿਆ ਜੀ।
ਹਾਂ, ਹੈਗਾ ਜੀ ਅੰਦਰ, ਬਾਬੇ ਨੂੰ ਮਿਲੋ।
ਕਿ ਆ ਹੀ ਗੇਟ ਆ ਜੀ?
ਹਾਂਜੀ, ਆਹ ਗੇਟ ਆ ਅੰਦਰ, ਇੱਥੇ ਬੈਠਾ ਸਾਹਮਣੇ।
ਠੀਕ ਆ ਜੀ, ਚੱਲੀਏ ਦੇਖਦੇ ਆ ਯਾਰ, ਪੈਸੇ ਪੂਸੇ ਵੀ ਦੇਖ ਲਈਏ, ਕੋਈ ਖੁੱਲੇ ਖੱਲੇ ਹੈਗੇ ਆ ਕਿ ਹੈ ਨਹੀਂ। ਦੇਖ ਕੇ ਮੱਥਾ ਬਾਬਿਆਂ ਨੂੰ।
ਲਵਾ ਲਏ ਵੀਜ਼ੇ?
ਬਾਬਾ ਜੀ, ਤੁਸੀਂ ਤਾਂ ਜਾਣੇ ਜਾਣੋ।
ਕਈ ਵਾਰੀ ਟਰਾਈ ਕਰਤਾ?
ਚਾਰ ਵਾਰੀ ਬਾਬਾ ਜੀ।
ਅੱਛਾ, ਦੇਖ ਲਈ ਕੈਨੇਡਾ?
ਕਿੱਥੋਂ ਬਾਬਾ ਜੀ, ਦੇਖਣ ਨੂੰ ਕੈਨੇਡਾ ਤਾਂ ਬਹੁਤ ਜੀ ਕਰਦਾ, ਪਰ ਵੀਜ਼ਾ ਹੀ ਨਹੀਂ ਲੱਗਦਾ। ਚਾਰ ਵਾਰੀ ਧੱਕੇ ਖਾ ਕੇ ਹਟ ਗਏ, ਹੁਣ ਪੰਜਵੀਂ ਵਾਰ ਆ।
ਲੱਗਦਾ ਹੁਣ ਵੀ ਨਹੀਂ?
ਨਾ ਬਾਬਾ ਜੀ।
ਕੱਚੇ ਬਿੱਲੇ ਕੋਲੇ ਜਾਈ ਜਾਂਦੇ ਹੋ।
ਬਾਬਾ ਜੀ।
ਪਹਿਲਾਂ ਚੱਲਦਾ ਇਲਾਜ ਕਿਤੋਂ?
ਬਾਬਾ ਜੀ, ਬਥੇਰਿਆਂ ਕੋਲੇ, ਬਾਬਿਆਂ ਕੋਲੇ ਗਏ ਸੀ, ਪਰ ਨਹੀਂ ਲੱਗਿਆ। ਤੁਹਾਡੇ ਕੋਲੇ ਆਏ ਆਂ, ਐ ਨਾ ਕਰੋ, ਲਵਾਓ ਵੀਜ਼ਾ ਜੀ।
ਵੀਜ਼ਾ ਤਾਂ ਲੱਗ ਜੂਗਾ।
ਹਾਂਜੀ।
ਇਹਨੂੰ ਸੇਵਾ ਦੱਸੋ ਬਈ।
ਐ ਕਰੋ, ਜਿਹੜਾ ਬਾਬਾ ਜੋ ਕੁਝ ਵੀ ਤੁਹਾਨੂੰ ਕਹੂਗਾ, ਜੇ ਤਾਂ ਤੁਸੀਂ ਮੰਨੋਗੇ, ਫਿਰ ਤਾਂ ਤੁਸੀਂ ਬੈਠੋ, ਗੱਲ ਸੁਣੋ।
ਅੱਛਾ ਜੀ। ਹਾਂਜੀ। ਹਾਂਜੀ।
ਬਾਬੇ ਦਾ ਹੱਥ ਜਦੋਂ ਸਿਰ ਤੇ ਟਿਕ ਗਿਆ, ਸਾਰੇ ਕੰਮ ਹੋਣਗੇ।
ਠੀਕ ਹੈ ਜੀ।
ਜਿਹੜਾ ਵੀ ਢਾਲਾ ਤੁਹਾਨੂੰ ਬਾਬੇ ਦੱਸਣਗੇ, ਉਹ ਪੂਰਾ ਕਰਨਾ ਪਊ। ਆ ਭਗਤਾ, ਜੇ ਤਾਂ ਤੂੰ ਮੰਨੇਗਾ ਰੇਖਾ, ਫਿਰ ਤਾਂ ਬਾਬਿਆਂ ਦੇ ਸਿਰ ਤੇ ਤੁਹਾਡਾ ਹੱਥ ਆ।
ਹਾਂਜੀ ਬਾਬਾ ਜੀ। ਹਾਂਜੀ, ਹਾਂਜੀ।
ਜਿਹੜਾ ਕੁਝ ਵੀ ਬਾਬੇ ਉਪਾਅ ਦੱਸਣਗੇ, ਜੇ ਤਾਂ ਉਹ ਕਰੇਗਾ, ਫਿਰ ਤਾਂ ਠੀਕ ਆ।
ਹਾਂਜੀ, ਹਾਂਜੀ। ਠੀਕ ਆ ਜੀ।
ਤੇ ਨਹੀਂ ਤੂੰ ਇੱਥੋਂ ਜਾ ਸਕਦਾ।
ਨਾ ਬਾਬਾ ਜੀ, ਐ ਨਾ ਕਰੋ ਜੀ।
ਬਸ।
ਨਾ, ਨਾ।
ਬਾਬਾ ਜੀ, ਰੱਖੋ ਫਿਰ ਮੱਥੇ ਤੇ।
ਬਹੁਤ ਧੱਕੇ ਖਾਧੇ ਆ ਜੀ।
ਲਓ ਬਾਬੇ ਦੇ
ਲਓ।
ਸਿਰ ਤੇ ਹੱਥ ਰੱਖ ਦਿਓ ਬਾਬਾ ਜੀ। ਦੱਸੋ ਜੀ ਇਹਨਾਂ ਨੂੰ ਉਪਾਅ।
ਲੈ ਵੀ ਸੁਣ ਲੈ ਗੱਲ ਇੱਕ।
ਹਾਂਜੀ ਬਾਬਾ ਜੀ।
ਜਿਹੜਾ ਜਿਹੜਾ ਕੁਝ ਤੈਨੂੰ ਦੱਸਾਂਗੇ, ਜੇ ਤੇਰਾ ਇੱਕ ਹਫ਼ਤੇ ਦੇ ਵਿੱਚ ਵੱਧ ਤੋਂ ਵੱਧ 10 ਦਿਨ, ਜੇ ਵਿੱਚ ਛੁੱਟੀਆਂ ਨਾ ਆਈਆਂ, ਜਹਾਜ਼ ਦੀ ਟਾਕੀ ਨੂੰ ਨਾ ਹੱਥ ਪਵਾਇਆ, ਜਮਾ ਨਾ ਮੰਨੀ।
ਹਾਂਜੀ। ਹਾਂਜੀ, ਹਾਂਜੀ। ਠੀਕ ਹੈ ਜੀ। ਹਾਂਜੀ।
ਥੋੜਾ ਜਿਹਾ ਉਪਾਅ ਕਰਨਾ ਪਊਗਾ।
ਕਰ ਦਾਂਗੇ ਜੀ।
ਇੱਕ ਤਾਂ ਚਾਂਦੀ ਦਾ ਐਡਾ ਕੁ ਜਹਾਜ਼।
ਠੀਕ ਹੈ ਜੀ। ਐਡਾ ਕੁ ਹੋਵੇ ਜੀ?
ਹਾਂ।
ਠੀਕ ਹੈ।
ਉਹ ਇੱਛਾ ਅਨੁਸਾਰ ਹੈ ਤੇਰਾ।
ਠੀਕ ਹੈ ਜੀ।
ਤੇ ਉਹ ਤੇ ਨਾਲ ਐਡੀ ਕੁ ਵੀਜ਼ੇ ਦੀ ਕਾਪੀ ਚਾਂਦੀ ਦੀ, ਐ ਪੱਤਰਾ ਜਿਹਾ ਬਣ ਜੂਗਾ।
ਅੱਛਾ ਜੀ, ਵੀਜ਼ੇ ਦੀ ਕਾਪੀ ਚਾਂਦੀ ਦੀ ਚਾਹੀਦੀ ਹੈ?
ਚਾਂਦੀ ਦੀ, ਚਾਂਦੀ ਦੀ।
ਠੀਕ ਹੈ ਜੀ, ਚਾਂਦੀ ਦਾ ਜਹਾਜ਼ ਹੋਵੇ ਤੇ ਚਾਂਦੀ ਦੀ ਕਾਪੀ ਵੀਜ਼ੇ ਵਾਲੀ।
ਸ਼ਮਸ਼ਾਨ ਘਾਟ ਦੇ ਛਿਪਦੇ ਵਾਲੇ ਪਾਸੇ ਖੂੰਜੇ 'ਚ ਦੱਬ ਦੀ।
ਛਿਪਦੇ ਵਾਲੇ ਪਾਸੇ ਖੂੰਜੇ 'ਚ ਦੱਬਣਾ ਜੀ।
ਰਾਤ ਨੂੰ 8 ਵਜੇ ਤੋਂ ਬਾਅਦ ਇਕੱਲੇ ਨੇ ਜਾਣਾ ਹੈ।
ਅੱਛਾ ਜੀ।
ਡਰਨ ਦੀ ਲੋੜ ਨਹੀਂ।
ਠੀਕ ਹੈ ਜੀ।
ਸਾਡੀਆਂ ਦੁਆਵਾਂ ਤੇਰੇ ਨਾਲ ਨੇ।
ਅੱਛਾ ਜੀ।
ਆਪ ਅਸੀਂ ਕੋਈ ਸੇਵਾ ਨਹੀਂ ਲੈਂਦੇ। ਜਦੋਂ ਤੇਰਾ ਵੀਜ਼ਾ ਲੱਗ ਗਿਆ, ਇੱਛਾ ਅਨੁਸਾਰ ਬਾਬਿਆਂ ਨੂੰ ਸੋਨੇ ਦੀ ਛਾਂਪ, ਤੇ ਬਾਕੀ ਸਾਡੇ ਚੇਲੇ ਤੋਂ ਪੁੱਛ ਲਓ ਜੇ ਕੋਈ ਇੱਛਾ ਜੀ।
ਹਾਂਜੀ।
ਬਸ ਇਹ ਜਿਹੜਾ ਬਾਬੇ ਨੇ ਤੁਹਾਨੂੰ ਉਪਾਅ ਦੱਸਿਆ, ਇਹ ਐਸੇ ਵੀਰਵਾਰ ਆ।
ਹਾਂਜੀ ਬਾਬਾ। ਅੱਛਾ ਜੀ।
ਅੱਜ ਬੁੱਧਵਾਰ ਆ, ਕੱਲ੍ਹ ਨੂੰ ਕਰਨਾ ਜੀ।
ਠੀਕ ਹੈ ਜੀ।
ਕੱਲ੍ਹ ਨੂੰ 8 ਵਜੇ ਰਾਤ ਨੂੰ।
ਠੀਕ ਹੈ ਜੀ।
ਚੁੱਪ ਕਰਕੇ ਬਾਅਦ ਪਿੱਛੇ ਮੁੜ ਕੇ ਵੀ ਨਹੀਂ ਦੇਖਣਾ।
8 ਵਜੇ ਰਾਤ ਨੂੰ ਜੀ?
8 ਵਜੇ ਰਾਤ ਨੂੰ ਢਾਲਾ ਕਰਕੇ, ਦੱਬ ਕੇ, ਉਦੋਂ ਬਾਅਦ ਪਿੱਛੇ ਨਹੀਂ ਦੇਖਣਾ।
ਬਾਬਾ ਇੱਕ ਜਣੇ ਨੂੰ ਤਾਂ ਨਾਲ ਲੈ ਜਾਈਂ, ਸ਼ਮਸ਼ਾਨ ਘਾਟ 'ਚ ਜਾਣਾ ਜੀ।
ਨਾਲ ਨਹੀਂ ਲੈ ਕੇ ਜਾਣਾ। ਕੈਨੇਡਾ ਨਾਲ ਲੈ ਜਾਏਂਗਾ ਸਾਨੂੰ?
ਕੈਨੇਡਾ ਤਾਂ ਬਾਬਾ ਜੀ ਦਿਨੇ ਦਿਨੇ ਜਾਣਾ ਹੁੰਦਾ ਹੈਗਾ। ਉਹ ਤਾਂ ਜਹਾਜ਼ 'ਚ ਬੈਠਣਾ, ਨਾਲ ਬਹੁਤ ਸਵਾਰੀਆਂ ਹੁੰਦੀਆਂ ਸ਼ਮਸ਼ਾਨ ਘਾਟ 'ਚ।
ਨਹੀਂ, ਨਹੀਂ, ਸਾਨੂੰ ਲੈ ਕੇ ਜਾਏਂਗਾ ਨਾਲ?
ਬਾਬਾ ਜੀ, ਫਿਰ ਸ਼ਮਸ਼ਾਨ ਘਾਟ 'ਚ ਤਾਂ ਡਰ ਲੱਗਦਾ ਹੀ ਆ, ਭੂਤਾਂ ਹੁੰਦੀਆਂ।
ਉਹ ਵਿੱਚ ਥੋੜੀ ਵੜਨਾ ਹੈ, ਬਾਹਰਲੇ ਪਾਸੇ ਖੂੰਜੇ 'ਚ ਆਖਿਆ ਗਿਆ ਤੈਨੂੰ।
ਅੱਛਾ ਜੀ, ਬਾਹਰਲੇ ਪਾਸੇ ਖੂੰਜੇ।
ਖੂੰਜੇ ਚ ਸਿਪ ਦੇ।
ਵੀਰਵਾਰ ਆ, ਕੱਲ ਨੂੰ 8 ਵਜੇ ਇਹ ਢਾਲਾ ਕਰਕੇ ਲੱਭ ਕੇ ਪਿੱਛੇ ਮੁੜ ਕੇ ਨਹੀਂ ਦੇਖਣਾ, ਸਿੱਧਾ ਘਰੇ ਜਾਣਾ। ਤੇਰਾ 8 ਤੋਂ 10 ਦਿਨਾਂ ਦੇ ਵਿੱਚ ਬਾਬੇ ਦੇ ਉਪਾਅ ਨਾਲ ਹੱਲ ਹੋ ਜਾਊਗਾ।
ਠੀਕ ਹੈ ਬਾਬਾ ਜੀ।
ਠੀਕ ਆ, ਆਹ ਤੇ ਰੱਖ ਲੈ ਜਾ।
ਦਿਓ ਬਾਬਾ। ਵਾਹ ਵਾਹ, ਠੀਕ ਹੈ।
ਜੈ ਬਾਬੇ।
ਜੈ ਬਾਬਾ। ਬਾਬਿਆਂ ਨੇ ਤਾਂ ਬੜੇ ਨਿਸ਼ਾਨੇ ਲਾਏ ਆ। ਗੱਲ ਉਹਦੀ ਵੀ ਸਹੀ ਸੀਗੀ।
ਜਾਇਆ ਬਾਬੇ ਕੋਲੇ?
ਹਾਂ, ਜਾ ਆਇਆ। ਕਰ ਬਾਬਾ ਜੀ ਨੇ ਨਿਸ਼ਾਨੇ ਬਹੁਤ ਲਾਏ ਆ।
ਬਹੁਤ ਸੰਗਤ ਆਉਂਦੀ।
ਹਾਂ, ਬਾਬਾ ਕਹਿੰਦਾ ਵੀ ਇੱਕ ਹਫ਼ਤੇ ਚ ਵੀਜ਼ਾ ਲੱਗ ਜੂਗਾ।
ਬਹੁਤ ਕਰਨੀ ਨਾਲ ਬਹੁਤ ਸੰਗਤ ਆਉਂਦੀ ਹੈ।
ਅੱਛਾ, ਤੁਸੀਂ ਇੱਥੇ ਹੀ ਰਹਿੰਦੇ ਹੋ?
ਹਾਂ, ਇੱਥੇ ਹੀ ਹੁੰਦੇ ਜੀ।
ਅੱਛਾ।
ਇਹਨੂੰ ਵੀ ਲਾਈਏ ਇਹਨੂੰ ਯਾਰ ਫੋਨ, ਬੰਦਾ ਤੋਰੇ ਨੂੰ ਬਹੁਤ ਟਾਈਮ ਹੋ ਗਿਆ, ਦੱਸੇ ਨਹੀਂ ਪਤੰਦਰਾਂ ਨੇ ਕੋਈ।
ਹਾਂ ਬਈ।
ਕਿਵੇਂ ਆੜੀ?
ਠੀਕ ਆ, ਠੀਕ ਹੈ।
ਬੰਦਾ ਭੇਜਿਆ ਸੀ, ਲਾਤੀ ਸੇਵਾ?
ਲਾਤੀ ਸੇਵਾ, ਹੁਣ ਬਾਕੀ ਦਾ ਕੰਮ ਤੁਹਾਡਾ। ਆਥਣੇ 8 ਵਜੇ ਉਹਨਾਂ ਨੂੰ ਢਾਲੇ ਦੱਸੇ ਆ ਰਾਤ ਨੂੰ।
ਅੱਛਾ।
ਦੋਨੇ ਚੱਕ ਕੇ ਲਿਆਉਣੀ ਹੁਣ ਤੁਹਾਡੀ ਜ਼ਿੰਮੇਵਾਰੀ ਆ, ਸਾਡਾ ਕੰਮ ਹੋ ਗਿਆ।
ਪੈਸੇ ਪੂਸੇ, ਬੋਤਲਾਂ ਬਾਤਲਾਂ ਲਾਤਾ ਸਾਰਾ ਕੁਛ?
ਸਭ ਕੁਛ ਕੀਤਾ ਹੋਇਆ, ਬਸ ਚੱਕ ਕੇ ਲਿਆਉਣ ਦੀ ਜ਼ਿੰਮੇਵਾਰੀ ਤੁਹਾਡੀ ਆ ਹੁਣ।
ਚੱਕਣ ਦੀ ਜ਼ਿੰਮੇਵਾਰੀ ਸਾਡੀ ਆ, ਮੈਂ ਪਹਿਲਾਂ ਹੀ ਜਾ ਕੇ ਬਹਿ ਜੂ ਘੰਟਾ, ਸੋਚ ਨਾ ਕਰ।
ਬਸ ਠੀਕ ਆ, ਲੈ ਕੇ ਤੇ ਫਿਰ ਆ ਜਾਓ, ਪਹੁੰਚੋ ਫਿਰ।
ਹਾਂ, ਹੱਥੋਂ ਜਾਣ ਨਹੀਂ ਦਿੰਦਾ ਕਿਤੇ ਚੋਰਾਂ ਨੂੰ ਹੋਰ ਮੋਰ ਪੈ ਜਾਣ।
ਠੀਕ ਹੈ।
ਹਾਂ, ਬਸ ਕੋਈ ਨਹੀਂ, ਮਿਲਦੇ ਆ ਫਿਰ ਆਪਾਂ, ਕਰਦੇ ਆ ਪਾਰਟੀ, ਲਿਆਉਣਾ ਮੈਂ ਚੱਕ ਕੇ ਸ਼ਾਮ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ।
ਯਾਰ, ਜੰਗਲ ਜਿਹੇ 'ਚ ਕਿੱਧਰ ਆ ਗਏ ਵਾ, ਡਰ ਵੀ ਬਹੁਤ ਲੱਗਦਾ। ਲੈ ਵੀ ਬਾਬਾ, ਤੇਰਾ ਸਮਾਨ ਰੱਖਤਾ, ਆ ਪਏ ਤੇਰੇ ਪੈਸੇ, ਤੇ ਮੇਰਾ ਕੰਮ ਸਿਰੇ ਚੜ੍ਹ ਜੇ, ਤੇ ਡਰ ਵੀ ਬਹੁਤ ਲੱਗਦਾ।
ਲੈ, ਬੰਦਾ ਤਾਂ ਗਿਆ, ਤੇ ਹੋਰ ਨਾ ਕੋਈ ਚੋਰਾਂ ਤੇ ਮੋਰ ਪੈ ਜਾਣ। ਚੱਲ ਮਨਾ ਛੇਤੀ। ਥਾਂ ਵੀ ਬਾਹਲਾ ਕਸੂਤਾ ਹੋ ਗਿਆ। ਬਣ ਗਈ ਗੱਲ, ਬਣ ਗਈ। ਓਏ ਰੱਬਾ, ਬਣਾਤੀ ਗੱਲ, ਅੱਜ ਕਰਾਂਗੇ ਪਾਰਟੀ। ਇਹੋ ਜਿਹੇ ਤਾਂ ਰੋਜ਼ ਹੀ ਮਿਲਦੇ ਰਹਿਣ ਗਾਹਕ। ਭੱਜ ਚੱਲ ਕੇ ਨਾ ਮਨਾ।
ਓਏ, ਬੜੇ ਬਾਬੇ ਨੇ ਨਿਸ਼ਾਨੇ ਲਾਏ। ਹੋਰ ਕੀ ਹਾਲ ਨੇ? ਹੋਰ ਠੀਕ ਹੈ?
ਕਿੱਧਰ ਜਾਇਆ?
ਬਸ ਇੱਧਰ ਬਾਬਿਆਂ ਕੋਲੇ ਗਏ ਸੀ, ਬੜੇ ਬਾਬੇ ਕਰਨੀ ਵਾਲੇ ਆ। ਵੀਜ਼ਾ ਜਿਹਾ ਨਹੀਂ ਲੱਗਦਾ ਸੀ ਯਾਰ, ਉਹ ਲਵਾਉਣਾ ਗਾ। ਹਾਂ, ਤੁਸੀਂ ਵੀ ਦੇਖਿਓ ਬਾਬੇ ਨੂੰ।
ਬਹੁਤ ਸੁਣੀ ਆ ਬਾਬੇ।
ਹਾਂ, ਤੁਸੀਂ ਵੀ ਜਾ ਕੇ ਆਓ, ਬਾਬੇ ਨਿਸ਼ਾਨੇ ਬੜੇ ਲਾਉਂਦੇ ਆ ਯਾਰ।
ਨਹੀਂ, ਬਾਬੇ ਕੋਲ ਜਾ ਕੇ ਆਵਾਂਗੇ।
ਜਾ ਕੇ ਆਇਓ, ਤੁਸੀਂ ਵੀ ਜਾਇਓ। ਹਾਂ, ਠੀਕ।
ਬਾਬੇ ਦੀ ਚੜ੍ਹਾਈ ਪੂਰੇ ਪਿੰਡ ਵਿੱਚ ਹੋਣ ਲੱਗੀ ਤੇ ਲੋਕ ਉਹਦੇ ਕੋਲ ਆਉਣ ਲੱਗੇ। ਪਰ ਇੱਕ ਦਿਨ ਕੀ ਹੋਇਆ?
ਹੋਰ ਕੀ ਹਾਲ ਆ ਬਈ?
ਠੀਕ ਆ ਭਰਾ ਜੀ, ਕੀ ਹਾਲ ਨੇ?
ਤੇ ਫਿਰਦੇ?
ਉਹ ਯਾਰ ਬਸ ਇੱਕ ਤਾਂ ਫਸਲ ਫੁਸਲ ਜੀ ਨਹੀਂ ਹੋਈ ਵਧੀਆ ਯਾਰ, ਘਰੇ ਪਸ਼ੂ ਪਸ਼ੂ ਡੰਗਰ ਜੇ ਭਾਵੇਂ ਬਿਮਾਰ ਰਹਿੰਦੇ ਨੇਗੇ।
ਅੱਛਾ, ਗਿਆ ਸੀ।
ਅੱਛਾ।
ਨਿਸ਼ਾਨੀ ਲਾਉਂਦਾ ਉਹ, ਨਵਾਂ ਬਾਬਾ ਆਇਆ ਆਪਣੇ ਪਿੰਡ 'ਚ।
ਯਾਰ ਨਾਲੇ ਬਾਲੇ ਪਖੰਡੀ ਜਿਹੇ ਨਹੀਂ ਹੁੰਦੇ ਬਾਈ ਜਿਹੜੇ ਉਹ ਕਹਿੰਦੇ ਪਖੰਡ ਵਾਲਾ।
ਸਿਰੇ ਹੀ ਲਾਉਂਦਾ।
ਹੈਂ?
ਹਾਂ, ਜਮਾਂ ਨਿਸ਼ਾਨੀ ਲਾਉਂਦਾ।
ਅੱਛਾ।
ਮਾੜਾ ਜਾਇਆ ਬਾਬਾ ਘੜੋਲ ਦਾਸ ਆ, ਬਾਬਾ ਘੜੋਲ ਦਾਸ।
ਅੱਛਾ ਅੱਛਾ, ਇੱਥੇ ਹੀ ਆ, ਨੇੜੇ ਤੇੜੇ ਹੀ ਆ?
ਨੇੜੇ ਹੀ ਆ, ਇੱਥੇ ਹੀ ਆ, ਪਿੰਡ 'ਚ ਹੀ ਆ।
ਵੈਸੇ ਤਾਂ ਹੁੰਦੇ ਤਾਂ ਇਹ ਪਖੰਡੀ ਆ, ਪਰ ਦੇਖ ਲੈਨੇ ਜਾ ਕੇ, ਚੱਲ ਕੋਈ ਗੱਲ ਨਹੀਂ।
ਨਾ ਨਾ ਯਾਰ, ਪਰਗਾਈ ਹੋਈ ਗੱਲ ਆ।
ਅੱਛਾ।
ਜਮਾਂ ਨਿਸ਼ਾਨੇ ਲਾਉਂਦਾ। ਹਾਂ, ਜਾ ਕੇ ਆਇਓ, ਜ਼ਰੂਰ ਜਾ ਕੇ ਆਇਓ।
ਓਕੇ ਭਰਾ। ਆਪਾਂ ਫਿਰ ਯਾਰ ਦੇਖ ਨਾ ਲਈਏ ਜਾ ਕੇ ਵੀ ਕੀ ਕਹਿੰਦੇ ਨੇ ਬਾਬੇ, ਹਨਾ? ਵੈਸੇ ਹੁੰਦੇ ਇਹ ਪਖੰਡੀ ਨੇ, ਮੈਂ ਤੈਨੂੰ ਇੰਨਾ ਦੱਸ ਦਿੰਦਾ, ਇਹਨਾਂ ਕੋਲੇ ਬਾਹਲਾ ਕੁਛ ਤਾਂ ਹੁੰਦਾ ਨਹੀਂ ਹੈਗਾ। ਇਹ ਤਾਂ ਬਸ ਇੱਕ ਐਂ ਬੁੜੀਆਂ ਬੜੀਆਂ ਨੂੰ ਮਗਰ ਲਾ ਲੈਂਦੇ ਨੇਗੇ। ਤੇ ਆਪਾਂ ਦੇਖਦੇ ਹਾਂ ਜਾ ਕੇ, ਜਾਂ ਤਾਂ ਭਾਂਡੀ ਫੁੱਟ ਜੂ ਉਹਨਾਂ ਦਾ, ਫਿਰ ਦੇਖੀ ਜਾਊ ਵੀ ਕੀ ਗੱਲਬਾਤ ਆ, ਹਨਾ? ਚੱਲਦੇ ਆਂ ਫਿਰ, ਆ ਜਾ ਚੱਲ। ਠੀਕ। ਕਿਹੜਾ ਦੱਸਿਆ ਸੀ ਘਰ ਜਾ ਉਹਨਾਂ ਨੇ ਯਾਰ? ਨੀਮਾ ਜਾਂ ਤਾਂ ਪੁਰਾਣਾ ਲੱਕੜਾਂ ਜਿਹੀਆਂ ਵਾਲਾ ਬਾਹਰ ਰੱਖਿਆ ਸੀ ਉਹਨੇ, ਹਨਾ ਬਾਈ ਨੇ? ਰੱਖਿਆ ਸੀ ਬਾਹਰ ਜਾ ਯਾਰ, ਹਨਾ? ਫਿਰ ਆਪਾਂ ਦੇਖਦੇ ਹਾਂ, ਇੱਥੇ ਕੋਈ ਹੋਣਾ ਵੀ ਨਹੀਂ ਹੋਣਾ ਨਾ। ਆਪਾਂ ਦੇਖਦੇ ਹਾਂ ਕੀ ਗੱਲਬਾਤ ਹੈ ਇਹਨਾਂ ਦੀ।
ਹਾਂ, ਮਾੜੀ ਮਾੜੀ।
ਹੋਰ ਲਾਉਣੀ ਆ?
ਮਾੜੀ ਮਾੜੀ ਪਾ ਲਾ।
ਹੁਣ ਆਉਂਦਾ ਨਹੀਂ ਕੋਈ।
ਜੇ ਕੋਈ ਆ ਗਿਆ ਤਾਂ ਵੀ ਨਹੀਂ ਖਾਲੀ ਮੁੜਦਾ, ਪਹਿਲਾਂ ਟੇਕ ਲਵਾ ਦਾਂਗੇ, ਹੋਰ ਕੀ ਗੱਲ ਹੈ, ਭੈਣ ਟੇਕ ਦੀ ਮਾਰ ਹੁੰਦਾ ਇਹ ਬੰਦਾ।
ਹੋਰ ਕੀ ਗੱਲ ਹੈ?
ਥੋੜੀ ਰਹੀ।
ਤੇਰਾ ਨੀ ਢਿੱਡ ਭਰਦਾ ਓਏ।
ਚੱਲੀਏ।
ਚੱਲਣ ਨੂੰ ਕਿਤੇ ਚੱਲਾਂਗੇ ਤਾਂ ਸਾਰੀ ਪੀ ਕੇ ਇਹ ਦੁੱਧ ਵਾਲੀ ਕਰਦੇ।
ਹੋਰ ਲਾਉਣਾ ਹੋਰ?
ਦੇਖ ਲੈ ਹੁਣ ਤਾਂ।
ਠੀਕ ਹੈ ਬਾਬਾ।
ਉਹ ਮੈਂ ਬਾਹਰ ਬੂਰ ਅੜਿਆ।
12 ਨੂੰ ਕੁਝ ਨਹੀਂ ਹੁੰਦਾ ਬਾਬੇ ਨੂੰ ਡਰ ਡਰ ਚੱਟਾਂ ਦਾ।
ਉਹ ਫੁੱਲ ਨਜ਼ਾਰੇ।
ਕੁਛ ਨਹੀਂ ਹੁੰਦਾ, ਬਾਹਰ ਬੁਜ਼ਰੜੀ ਅੱਜ।
ਪਾ ਲਓ ਭੋਰਾ ਯਾਰ, 8 ਮਿੰਟਾਂ ਬਾਅਦ ਬੇਗ।
ਇੱਧਰ ਨੇਗੇ। ਇੱਥੇ ਅੱਜ ਐ ਲੱਗਦਾ ਕੋਈ ਹੈ ਨਹੀਂ ਹੁੰਦਾ, ਜਿਵੇਂ ਇਕੱਲੀ ਬੈਠੇ ਹੁੰਦੇ ਨੇ। ਆਪਾਂ ਦੇਖਦੇ ਹਾਂ, ਚੱਲ ਇੱਕ ਮਿੰਟ ਪਹਿਲਾਂ ਖੜ ਕੇ ਦੇਖ, ਲੁੱਕ ਕੇ, ਇੱਕ ਮਿੰਟ ਚੈੱਕ ਕਰਦੇ। ਹਾਂਜੀ ਹਾਂ, ਬੜੇ ਬਾਬੇ ਤਾਂ ਬਈ ਰੰਗਲ ਮੰਗਲ ਹੋਏ ਬੈਠੇ ਆ ਜਮਾਂ, ਹਨਾ? ਲੈ ਮਿੱਤਰ ਪਿਆਰਾ, ਗੱਲ ਇਹ ਹੈ, ਅੱਜ ਇਹਨਾਂ ਨੂੰ ਸਬਕ ਸਿਖਾ ਦਈਏ ਆਪਾਂ, ਇਹਨਾਂ ਨੇ ਸਾਰਾ ਪਿੰਡ ਖਰਾਬ ਕਰਤਾ। ਤੇ ਇਹ ਹਰੇਕ ਨੂੰ ਕਹਿੰਦੇ ਨੇ ਤੁਸੀਂ ਐਂ ਕਰ ਲਓ, ਐਂ ਕਰ ਲਓ, ਵਹਿਮਾਂ ਭਰਮਾਂ 'ਚ ਪਾਈ ਜਾਂਦੇ ਨੇ। ਦਾਰੂ ਦੀ ਬੋਤਲ ਦੇਖ, ਸਾਰੇ ਤਿੰਨੇ ਟੁੰਨ ਹੋਏ ਬੈਠੇ ਆ।
ਚੱਲ ਬਈ।
ਉਹ ਡੋਲ ਨਾ ਦਿਓ, ਇਹ ਜੇ ਪੜਿਆਓਗੇ।
ਮਸਾਂ ਦਿਹਾੜ ਬਣਿਆਗਾ।
ਕੋਈ ਖਾਣ ਖੂਨ ਤਾਂ ਲਿਆਉਂਦਾ ਕੁਛ।
ਖਾਣ ਨੂੰ ਅੱਜ ਸੁੱਕੀ ਚੱਲਣ ਦੇ।
ਸੁੱਕੀ ਚੱਲਣ ਦੇ ਕੰਜਰ ਦਿਆ, ਲੀਵਰ ਖਰਾਬ ਹੋ ਜੂ।
ਹੂੰ।
ਕੁਝ ਨਹੀਂ ਹੁੰਦਾ।
ਕੁਝ ਨਹੀਂ ਹੁੰਦਾ, ਲੀਵਰ ਲੋਹੇ ਦੇ ਆਪਣੇ।
ਚੱਲੀ ਜਾਣਗੇ ਲੀਵਰ ਤਾਂ।
ਚਮਕੀਲਾ ਨੀ ਕਹਿੰਦਾ, ਸੁੱਕੀ ਨੂੰ ਲਾਉਂਦੇ ਰਗੜਾ, ਪਾਉਂਦੇ ਨਾ ਪਾਣੀ।
ਓਏ ਖਿੱਚਦੀ ਅੱਧੀ ਓਏ।
ਇਹ ਫਾਈ ਵੀ ਭੈੜੀ ਆ ਫਿਰ ਦੂਜੀ ਆ।
ਮੇਰੀ ਗੱਲ ਸੁਣੋ, ਅਧੀਆ ਭਾਵੇਂ ਹੋਰ ਲਿਆਉਣਾ ਪੈ ਜਾਏ, ਦਿਹਾੜੀ ਬਣਿਆ ਫੁੱਲ।
ਹਾਂ।
ਠੀਕ ਆ, ਗਾਹਕ ਤੜਕੇ ਨੂੰ ਰੱਬ ਆਪੇ ਹੋਰ ਭੇਜੂਗਾ।
ਮਾਸਟਰ ਮੂਵਮੈਂਟ ਹੈ ਇਹ।
ਜਾਂਦਾ।
ਖੜਕਾ।
ਆ ਤੇਰਾ ਫੋਨ ਵੱਜੀ ਜਾਂਦਾ।
ਫੋਨ ਕਿੱਥੇ ਵੱਜਦਾ ਮੇਰਾ?
ਵੱਜੀ ਜਾਂਦਾ ਫੋਨ।
ਫੋਨ ਵੱਜੇ ਨੇ, ਫੋਨ ਚੱਕ।
ਜੱਗ ਫੋਨ ਗਾਹਕ ਦਾ ਹੋਊ ਕਿਸੇ ਦਾ।
ਨਹੀਂ ਓਏ। ਹੈਲੋ।
ਓਏ ਹੌਲੀ ਗੱਲ ਲਾ ਜਾਣਾ ਹੋਊਗੀ।
ਹਾਂ, ਹੁਣ ਨਹੀਂ ਬਾਬੇ ਮਿਲਦੇ, ਹੁਣ ਬਾਬੇ ਸਮਾਧੀ ਲਈ ਬੈਠੇ ਆ।
ਕੱਲ ਨੂੰ ਕਹਿੰਦੇ, ਕੱਲ ਨੂੰ।
ਹਾਂ, ਕੱਲ ਨੂੰ 10 ਵਜੇ ਤੋਂ ਬਾਅਦ।
ਇਲਾਜ ਪੱਕਾ ਕਹਿੰਦੇ।
ਕੀ ਲੋਕ ਕੰਮ ਕੀ ਆ, ਭੇਜ ਦਾਂਗੇ, ਭੇਜ ਦਾਂਗੇ, ਬਥੇਰੇ ਜਹਾਜ਼ ਦਾ ਦੇਖੋ ਆਉਣ ਦੇ ਤੜਕੇ 10 ਵਜੇ ਤੋਂ ਬਾਅਦ। ਓਕੇ।
ਚੇਲੇ ਨੋਟ ਕਰ ਲਾ, ਉਹ ਨੋਟ ਕਰ ਲੈ ਚੇਲੇ, 10 ਵਜੇ ਤੋਂ ਬਾਅਦ।
Bye bye bye.
ਮੈਂ ਕਰਦਾ ਨੋਟ।
ਆ ਜਾ ਵੀ ਮਿੱਤਰ, ਆਪਾਂ ਦੇਖਦੇ।
ਉਹ ਕਿਹੜਾ ਖੜਕਾ?
ਅਸੀਂ ਦੱਸਦੇ ਆ ਤੁਹਾਨੂੰ ਖੜਕਾ ਕੀ ਹੁੰਦਾਗਾ। ਤੁਸੀਂ ਲੁੱਟ ਕੇ ਖਾ ਲਿਓ ਸਾਰਾ ਪਿੰਡ ਸਾਡਾ ਤੇ ਪਤਾ ਨਹੀਂ ਤੁਹਾਨੂੰ ਕੀ ਹੋ ਗਿਆ। ਇੱਥੇ ਕਦੇ ਕਿਸੇ ਨੂੰ ਸੱਦ ਕੇ ਕਹਿ ਦਿੰਦੇ ਤੁਹਾਡੇ ਕੱਟੇ ਨੂੰ ਐ ਕਰ ਦਾਂਗੇ, ਕਦੇ ਕਹਿ ਦਿੰਦੇ ਜਵਾਕ ਨੂੰ ਬਾਹਰ ਚੜਾ ਦਾਂਗੇ, ਹੈ ਤੇ ਸਾਰੇ ਪਿੰਡ ਨੂੰ ਵਹਿਮਾਂ 'ਚ ਪਾ ਰੱਖਿਆਗਾ ਤੁਸੀਂ।
ਨਾ ਯਾਰ। ਉਹ ਕੰਮ ਕੀਤੇ ਆ।
ਦੇਖ ਬਈ, ਅਸੀਂ ਕੰਮ ਕਰੇ ਆ, ਚੜਾਏ ਆ ਜਹਾਜ਼ ਐਵੇਂ ਨਹੀਂ।
ਉਹ ਤੂੰ ਡੱਕਿਆ ਫਿਰਦਾ, ਤੇਰੇ ਕੰਨ ਤੇ ਮਾਰੂ ਮੱਟ ਗਿਆ ਕਿ ਮੈਂ ਤੈਨੂੰ ਦੱਸਾਂ।
ਨਾ ਨਾ, ਐਵੇਂ ਨਹੀਂ ਕਰ ਉਹ ਕਰਦੇ।
ਆ ਬੋਤਲ ਖੜਾ ਕਰ ਦੇ ਬਈ ਯਾਰ।
ਪੰਚਾਇਤ ਮੈਂਬਰ ਆ ਮੈਂ, ਤੈਨੂੰ ਦੱਸਾਂ।
ਓਏ ਇਹ ਤਾਂ ਹੁਣ ਦਵਾਈ ਆ ਬਈ ਬਾਬੇ ਨੇ।
ਤੂੰ ਐ ਕਰ ਯਾਰ ਬਾਈ, ਫੋਨ ਲਾ ਉੱਤੇ, ਲਾ ਉਹਨੂੰ ਬਾਈ ਨੂੰ ਆਪਣੇ ਨੂੰ ਸੱਦੋ ਯਾਰ।
ਯਾਰ ਅਸੀਂ ਫੋਨ।
ਫੋਨ ਨਾ ਲਾਈ ਯਾਰ।
ਤੁਸੀਂ ਬਣਾ ਕੀ ਰੱਖਿਆ ਹੈ?
ਚੱਲ ਯਾਰ ਬਈ ਯਾਰ, ਦੇਖ ਕੰਮ ਸਹੀ ਯਾਰ, ਮੁਝੇ ਮਾਤਾ ਤੁਸੀਂ ਕਹਿਣੇ ਹੋ, ਆਪਾਂ ਬੰਦ ਕਰ ਦਾਂਗੇ।
ਬਾਬਾ ਜੀ ਮਾਫੀ ਮੰਗੋ।
ਬੰਦ ਕਰ ਦੋ, ਤੁਸੀਂ ਬੰਦੇ ਬਣ ਜਾਓ। ਮੈਂ ਤੁਹਾਨੂੰ ਦੱਸਾਂ, ਪਹਿਲੇ ਤਾਂ ਤੁਹਾਡੀ ਏਡੀ ਵੱਡੀ ਗਲਤੀ ਹੈ, ਤੁਸੀਂ ਪਿੰਡ ਦੇ ਵਿੱਚ ਸਾਨੂੰ ਪਹਿਲਾਂ ਪਤਾ ਨਹੀਂ ਲੱਗਿਆ ਤਾਂ ਅੱਜ ਹੀ ਪਤਾ ਲੱਗਿਆ ਸਾਨੂੰ। ਤਾਂ ਕਰਕੇ ਤੁਹਾਨੂੰ ਗੱਲ ਇਹ ਹੈ ਕਿ ਤੁਸੀਂ ਬੰਦੇ ਬਣ ਜਾਓ ਟਿਕ ਕੇ। ਤੇ ਤੁਸੀਂ ਐ ਮੰਨ ਲਓ ਇੱਥੇ ਕਰਦੇ ਕੀ ਹੋ ਤੁਸੀਂ? ਪੈਗ ਲਾਈ ਜਾਂਦੇ ਹੋ ਲੋਕਾਂ ਨੂੰ।
ਪੈਗ ਦਾ ਅੱਜ ਹੀ ਲਾਇਆ ਯਾਰ ਬਈ ਯਾਰ, ਜੋ ਵਧੀਆ ਦਿਹਾੜੀ ਬਣ ਗਈ ਯਾਰ। ਕੋਈ ਨੀ ਆਪਾਂ ਯਾਰ ਜਿਵੇਂ ਤੁਸੀਂ ਕਹੋ।
ਉਹ ਤੁਸੀਂ ਸਾਨੂੰ ਯਾਰ, ਤੁਸੀਂ ਇਹਦੇ ਮਾਰ ਯਾਰ, ਤੂੰ ਟਕਿਆ ਕੇ ਭੱਜਦਾ ਕਿੱਧਰ ਹੈ?
ਉਹ ਖੜ ਜਾ ਓਏ ਚੇਲਿਆ, ਤੂੰ ਸਾਡੇ ਵੀ ਨਾ ਪਵਾ ਦੀ ਓਏ।
ਬੈਠੇ।
ਸੱਤੂ ਬਾਈ ਹੋਰਾਂ ਦਾ।
ਬਾਈ ਦੇਖ, ਮੇਰੀ ਗੱਲ ਸੁਣ, ਅਸੀਂ ਗਲਤੀ ਹੋ ਗਈ ਜਾਂ ਸਾਡੇ ਤੋਂ ਯਾਰ, ਤੁਹਾਡਾ ਚਾਹ ਪਾਣੀ ਕਰਦਾ ਏ।
ਉਹ ਸਾਡੀ ਚਾਹ, ਮੇਰੀ ਗੱਲ ਸੁਣ, ਬੰਦੇ ਬਣ ਜਾਓ, ਚਾਹ ਪਾਣੀ ਦੀ ਲੋੜ ਨਹੀਂ ਤੁਸੀਂ। ਮੈਂ ਤੁਹਾਨੂੰ ਦੱਸਾਂ, ਅੱਜ ਤੋਂ ਸਾਡੇ ਪਿੰਡ 'ਚ ਕੰਮ ਬੰਦ ਕਰੋ ਇਹ।
ਪੈਗ ਲਾ ਲਓ। ਆਪਾਂ ਹੋਰ ਮੰਗਾ ਲਾਂਗੇ।
ਤੇ ਨਹਾ ਧੋ ਕੇ ਸਵੇਰੇ ਗੁਰੂ ਘਰ ਮੱਥਾ ਟੇਕੋ, ਸਵੇਰੇ ਗੁਰੂ ਘਰ ਹੋਣੇ ਚਾਹੀਦੇ ਹੋ। ਨਾਲੇ ਤੁਸੀਂ ਉੱਥੇ ਬੋਲੋ ਵੀ ਤੂੰ ਮੁੜ ਕੇ ਅਸੀਂ ਕੁਝ ਕਰਦੇ ਨਹੀਂ ਇਹ ਜਿਹਾ ਕੁਝ।
ਬਾਈ
ਟੂਣੇ ਟਾਮ ਕਰਕੇ ਤੁਸੀਂ ਤਾਂ ਪਿੰਡ ਨੂੰ ਵਹਿਮਾਂ 'ਚ ਪਾਈ ਜਾਂਦੇ ਹੋ। ਤੇ ਗੁਰੂ ਦੇ ਲੜ ਲਾਉਂਦਾ ਹੋਵੇ ਬੰਦਾ ਮੰਨ ਲਈਏ।
ਕੋਈ ਗੱਲ ਨਹੀਂ ਬਾਈ ਯਾਰ, ਗੱਲ ਨਾ ਕਰੋ, ਕੋਈ ਗੱਲ ਨਹੀਂ, ਤੜਕੇ ਗੁਰਦੁਆਰੇ ਆਵਾਂਗੇ।
ਬਾਈ ਯਾਰ, ਬਾਈ ਯਾਰ ਤਾਂ ਗਲਤੀ ਹੋ ਗਈ ਬਾਈ ਯਾਰ।
ਗਲਤੀ ਮੰਨ ਲਾਂਗੇ ਬਾਈ ਤੁਹਾਡੀ।
ਅਸੀਂ ਆਪ ਵੀ ਗੁਰਦੁਆਰਾ ਸਾਹਿਬ ਜਾਇਆ ਕਰਾਂਗੇ ਯਾਰ।
ਤੜਕੇ ਪੰਚਾਇਤ ਤੋਂ ਮੰਗ ਲੈਂਦੇ ਆ।
ਮਾਫੀ ਤੁਸੀਂ ਐ ਨਹੀਂ, ਮਾਫੀ ਨਾ ਸਦੋਂ ਅਸੀਂ ਪਹਿਲਾਂ ਦੀ ਵੀਡੀਓ ਬਣਾਉਣੇ ਆ। ਆਪਾਂ ਲੈ ਵੀ ਮਿੱਤਰਾ ਤੂੰ ਬਣਾ ਇਹਨਾਂ ਦੀ ਵੀਡੀਓ ਤੇ ਇਹਨਾਂ ਤੋਂ ਮਾਫੀ ਮੰਗਦੇ ਦਿਖਾਵਾਂਗੇ ਨਾਲੇ।
ਬਣਾ ਲਓ ਬਾਈ ਯਾਰ, ਵੀਡੀਓ ਬਣਾ ਲਓ। ਆ ਖੜਾ ਹੋ ਮਾੜਾ ਜਿਹਾ।
ਤੇ ਆ ਖੜਾ ਹੋ, ਤੂੰ ਡੱਕਿਆ ਫਿਰਦਾਗਾ।
ਉਦੋਂ ਤਾਂ ਥੱਲੇ ਨਹੀਂ ਧਰਿਆ ਗਲਾਸ, ਆ ਜਾ ਯਾਰ।
ਬੱਕਾ ਦੇ ਬਾਬਿਓ ਤੁਸੀਂ, ਬਾਬੇ ਬਾਬੇ ਲਾ ਰੱਖੀ ਸੀ।
ਉਹ ਬਾਬੇ ਕਾਹਨੂੰ ਆ ਯਾਰ।
ਕੋਈ ਬਾਈ ਹਾਂ।
ਹਾਂ ਖੜੋ, ਚਲੋ ਖੜੋ ਇੱਥੇ।
ਗਲਾਸ ਧਰਨ ਨੂੰ ਪੈਗ ਨਾ ਪਾਲੀ ਲੱਤਾਂ ਪਵਾ।
ਉਹ ਰਹੇਗੀ ਭਰਾਵਾ, ਰਹੇਗੀ।
ਮੰਗੋ ਮਾਫੀ, ਬੈਠੋ ਇੱਥੇ, ਚਲੋ ਬੈਠੋ ਬੈਠੋ।
ਚੱਲ ਬੋਲ। ਉਹ ਭਰਾਵਾ ਬੈਠ ਕੇ ਸੜਕ ਦੀ ਬਣਾਉਂਦਾ।
ਡਿੱਗਣਾ ਪਏ ਓਏ, ਖੜਾ ਨਹੀਂ ਹੋਇਆ ਜਾਣਾ।
ਖੜਾ ਤਾਂ ਅਸੀਂ ਕਰ ਦਾਂਗੇ ਤੁਹਾਨੂੰ, ਬਚਤ ਰਹਿ ਗਈ ਤੁਹਾਡੀ, ਚੱਲ ਵੀ ਕਾਹਨੂੰ ਤੁਹਾਡੇ ਵਰਗੀ ਕਰਨੀ ਸੀ। ਮੰਗੋ ਚਲੋ ਮਾਫੀ, ਤੁਹਾਡੀ ਵੀਡੀਓ ਬਣੀ ਜਾਂਦੀ ਹੈ ਸਾਹਮਣੇ।
ਬਾਈ ਅਸੀਂ ਸਾਰਿਆਂ ਤੋਂ ਮਾਫੀ ਮੰਗਦੇ ਆ, ਸਾਡੇ ਕੋਲ ਕੁਝ ਨਹੀਂ ਹੈਗਾ, ਅਸੀਂ ਬਸ ਘਰੋਂ ਭੁੱਖੇ ਮਰਦੇ ਆ, ਕੰਮ ਤੋਰਿਆ। ਸਾਡੇ ਬੰਦੇ ਛੱਡੇ ਹੋਏ ਆ ਬਾਹਰ, ਉਹ ਸਾਨੂੰ ਦੱਸ ਦਿੰਦੇ ਆ ਜਿਵੇਂ ਜਿਵੇਂ ਬਾਬਾ ਸਾਡਾ ਗਾਣਾ ਦੱਸ ਦਿੰਦਾ, ਬਾਬਾ ਮੰਗ ਮਾਫੀ।
ਸਾਰਿਆਂ ਦਾ ਹਿੱਸਾ ਪੱਤੀ ਆ ਬਾਈ ਯਾਰ, ਜਿਹੜੇ ਬਾਹਰ ਛੱਡੇ ਆ ਉਹ ਇਨਕੁਆਰੀ ਦੇ ਦਿੰਦੇ ਨੇ ਬਾਈ। ਅਸੀਂ ਵੰਡ ਵੰਡ ਕੇ ਖਾ ਪੀ ਲੈਂਦੇ ਆ। ਅਸੀਂ ਬਾਈ ਮਾਫੀ ਮੰਗਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਮਕਸਦ ਹੈਗਾ ਜਿਹੜਾ ਵੀਡੀਓ ਬਣਾਉਣ ਦਾ ਲੋਕਾਂ ਨੂੰ ਹਾਸੇ ਠੱਠਿਆਂ ਨਾਲ, ਕਿਉਂਕਿ ਰੁਝੇਵਿਆਂ ਭਰੀ ਜ਼ਿੰਦਗੀ ਆ, ਉਹਨਾਂ ਦੀਆਂ ਟੈਨਸ਼ਨਾਂ ਨੂੰ ਦੂਰ ਕਰਨਾ। ਅਸੀਂ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਪਾਉਂਦੇ ਜਿਨ੍ਹਾਂ ਨਾਲ ਕਿਸੇ ਦੇ ਮਨ ਨੂੰ ਠੇਸ ਪਹੁੰਚੇ। ਤਾਂ ਸਾਰੇ ਭਰਾਵਾਂ ਨੂੰ ਬੇਨਤੀ ਆ, ਸਾਡੇ ਨਾਲ ਜੁੜੋ, ਸਾਡਾ ਹੌਸਲਾ ਅਫਜ਼ਾਈ ਕਰੋ ਤਾਂ ਕਿ ਅਸੀਂ ਵਧੀਆ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਸਕੀਏ।
ਵੀਡੀਓ ਜਿੰਨੀ ਵੀ ਅਸੀਂ ਬਣਾਈ ਆ, ਕਈ ਪਾਰਟਾਂ ਦੇ ਵਿੱਚ ਬਣਾਈ ਆ ਔਰ 10-10 ਮਿੰਟ ਦੇ ਕਰੀਬ ਹੀ ਆ ਉਹ ਸਾਰੀ। ਉਹਨੂੰ ਦੇਖਣ ਦੀ ਕਿਰਪਾਲਤਾ ਕਰਨੀ, ਕਿਉਂਕਿ ਸਾਡੀ ਸਾਰੀ ਟੀਮ ਨੇ ਬਹੁਤ ਮਿਹਨਤ ਨਾਲ ਵੀਡੀਓ ਤਿਆਰ ਕੀਤੀ ਆ। ਜਿਹੜੇ ਵੀ ਅਸੀਂ ਨਸ਼ੇ ਪੱਤੇ ਵਰਤਦੇ ਆ, ਉਹ ਸਾਰੇ ਦੇ ਸਾਰੇ ਨਕਲੀ ਹੁੰਦੇ ਆ। ਸਾਡਾ ਮਕਸਦ ਕਿਸੇ ਵੀ ਧਰਮ ਜਾਂ ਕਿਸੇ ਵੀ ਜਾਤ ਨੂੰ ਠੇਸ ਪਹੁੰਚਾਉਣਾ ਨਹੀਂ ਹੈਗਾ। ਅਸੀਂ ਸਿਰਫ ਇਹ ਵੀਡੀਓ ਜਿਹੜੀ ਮਨੋਰੰਜਨ ਵਾਸਤੇ ਬਣਾਉਣੇ ਆ। ਤਾਂ ਸਾਡੇ ਜਿਹੜੇ YouTube ਦੇ ਚੈਨਲ ਆ, deepchouhan ਤੇ ਜ਼ਿਮੀਂਦਾਰ ਗਿੱਲ, ਤੇ ਇੱਕ Facebook ਦਾ ਜਿਹੜਾ ਪੇਜ ਆ ਮਾਲਵੇ ਦੇ ਰੰਗ, ਉਹ ਤੇ ਇਹ ਵੀਡੀਓ ਅਸੀਂ ਅਪਲੋਡ ਕਰਦੇ ਰਹਿੰਦੇ ਆ। ਤਾਂ ਇਹਨਾਂ ਨੂੰ ਤੁਸੀਂ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਨਾ। ਆਉਣ ਵਾਲੀਆਂ ਵੀਡੀਓ ਆ ਜਿਹੜੀਆਂ, ਉਹ ਬਹੁਤ ਹੀ ਵਧੀਆ ਹੋਣਗੀਆਂ, ਜਿਹੜੇ ਆਪਣੇ ਪਿੰਡਾਂ ਦੇ ਮਾਹੌਲ ਨੂੰ ਉਹ ਦਰਸਾਉਂਦੀਆਂ ਹੋਣਗੀਆਂ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।